ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਦਰਅਸਲ ਇਹ ਤਸਵੀਰਾਂ ਫਿਲੌਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਤੇਜ਼ ਰਫ਼ਤਾਰ ਟਿੱਪਰ ਨੇ Zen ਕਾਰ ਨੂੰ ਪੂਰੀ ਤਰ੍ਹਾਂ ਦੇ ਨਾਲ ਚਕਨਾਚੂਰ ਕਰ ਦਿੱਤਾ। ਤਸਵੀਰਾਂ ਦੇਖ ਕੇ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ, ਪੰਜਾਬ ਨੈਸ਼ਨਲ ਬੈਂਕ ਦੇ ਬਾਹਰ ਇਹ ਵੱਡਾ ਹਾਦਸਾ ਵਾਪਰਿਆ। ਹੀ ਨਹੀਂ, ਜਨਰੇਟਰ ਵੀ ਪੁੱਟ ਕੇ ਰੱਖ ਦਿੱਤਾ। ਹਾਲਾਂਕਿ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ ਹੈ, ਪਰ ਗੱਡੀ ਪੂਰੀ ਤਰ੍ਹਾਂ ਡੈਮੇਜ ਹੋ ਚੁੱਕੀ ਹੈ। ਹਾਲਾਂਕਿ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਨੇ, ਪੁਲਿਸ ਨੇ ਡਰਾਈਵਰ ਨੂੰ ਗ੍ਰਿਫਤਾਰ ਕੀਤਾ ਹੈ ਤੇ ਪੁਲਿਸ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਜੋ ਵੀ ਕਾਨੂੰਨੀ ਕਾਰਵਾਈ ਹੋਵੇਗੀ, ਉਹ ਜ਼ਰੂਰ ਕੀਤੀ ਜਾਵੇਗੀ। ਇਸ ਹਾਦਸੇ ਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਵੇਂ ਇਸ ਗੱਡੀ ਦਾ ਨੁਕਸਾਨ ਹੋ ਚੁੱਕਾ ਹੈ। ਪੂਰੀ ਤਰ੍ਹਾਂ ਦੇ ਨਾਲ ਇਹ ਕਾਰ ਚਕਨਾਚੂਰ ਹੋ ਚੁੱਕੀ ਹੈ। ਤੇਜ਼ ਰਫ਼ਤਾਰ ਟਿੱਪਰ ਦੇ ਵੱਲੋਂ ਜਿਹੜੀ ਹੈ ਟੱਕਰ ਮਾਰੀ ਜਾਂਦੀ ਹੈ ਤੇ ਉਸ ਤੋਂ ਬਾਅਦ ਹਾਦਸਾ ਜਿਹੜਾ ਵੱਡਾ ਵਾਪਰਦਾ ਹੈ ਤੇ ਇੱਥੋਂ ਤੱਕ ਜਨਰੇਟਰ ਵੀ ਪੁੱਟ ਕੇ ਰੱਖ ਦਿੱਤਾ ਇਸ ਟਿੱਪਰ ਦੇ ਵੱਲੋਂ। ਭਿਆਨਕ ਹਾਦਸੇ ਦੀਆਂ ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਕਿੰਨਾ ਪਲਾਂ ਦੇ ਵਿੱਚ ਨੁਕਸਾਨ ਹੋਇਆ ਹੈ। ਤੇ ਇੱਕ ਵਾਰ ਇਹਨਾਂ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਤੇ ਇਸ ਬਾਬਤ ਲੋਕਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹ ਵੀ ਸੁਣ ਲੈਂਦੇ ਆ।
ਹਾਂਜੀ ਭਾਜੀ, ਇਹ ਜੋ ਐਕਸੀਡੈਂਟ ਹੋਇਆ ਇਹ ਕਿਸ ਤਰ੍ਹਾਂ ਹੋਇਆ ਜੀ?
ਭਾਜੀ, ਟਿੱਪਰ ਓਵਰ ਸਪੀਡ ਆ ਰਿਹਾ ਸੀ, ਕਿਸੇ ਗੱਡੀ ਨੂੰ ਬਚਾ ਰਿਹਾ ਸੀ।
ਠੀਕ ਹੈ ਜੀ।
ਉਹਦੇ ਕਰਕੇ ਇੱਧਰ ਗੱਡੀ ਖੜੀ ਸੀ ਕਾਰ, ਕਾਰ ਦੇ ਨਾਲ ਗੱਡੀ ਟੱਚ ਹੋਈ ਆ।
ਹਾਂਜੀ।
ਉਸ ਤੋਂ ਬਾਅਦ ਬੈਂਕ ਦਾ ਜਨਰੇਟਰ ਸੀ, ਉਹ ਪੱਟਿਆ ਗਿਆ। ਗੱਡੀ ਦਾ ਕਾਫੀ ਨੁਕਸਾਨ ਹੋ ਗਿਆ ਜਾਣੀ ਕਿ ਦੋਨਾਂ ਗੱਡੀਆਂ ਦੂਜੀ ਵੱਡੀ ਗੱਡੀ ਦਾ ਘੱਟ ਨੁਕਸਾਨ ਹੋਇਆ।
ਅੱਛਾ ਜੀ।
ਉਹਦੇ ਕਰਕੇ ਜਿਹੜੀ ਆ ਕਾਰ ਤੁਹਾਡੇ ਸਾਹਮਣੇ ਟੋਟਲ ਲਾਸ ਹੋ ਗਈ ਹੈ।
ਕਿਆ
ਬੰਦੇ ਦਾ ਬਚਾਅ ਹੋ ਗਿਆ ਸੱਟ ਫੇਟ ਤੋਂ ਸਾਰੇ, ਜਾਣੀ ਕਿ ਜਾਨੀ ਬਚਾਅ ਹੋ ਗਿਆ ਜੀ, ਜਾਨੀ ਨੁਕਸਾਨ ਨਹੀਂ ਕੋਈ ਵੀ ਹੋਇਆ।
ਠੀਕ ਹੈ ਜੀ। ਤੇ ਉਹ ਟਿੱਪਰ ਹੁਣ ਥਾਣੇ ਲੈ ਗਏ ਜੀ?
ਹਾਂਜੀ, ਟਿੱਪਰ ਥਾਣੇ ਲੱਗਾ ਭਾਜੀ ਪੁਲਿਸ ਵਾਲੇ। ਪੁਲਿਸ ਵਾਲਿਆਂ ਦੀ ਗੱਡੀ ਸੀ ਜਿਹੜੀ ਕਾਰ ਵੀ, ਉਹ ਵੀ ਪੁਲਿਸ ਵਾਲਿਆਂ ਦੀ ਸੀ।
ਠੀਕ ਹੈ ਭਾਜੀ। ਠੀਕ ਹੈ ਜੀ।
ਉਹ ਵੀ ਮੁੰਸ਼ੀ ਆ ਮੇਰੇ ਹਿਸਾਬ ਨਾਲ ਪੁਲਿਸ ਵਾਲਾ, ਉਹਦੀ ਕਾਰ ਸੀ, ਉਹਦੀ ਪੁਲਿਸ ਵਾਲੇ ਸੱਦੇ ਤਾਂ ਗੱਡੀ ਥਾਣੇ ਲੈ ਗਏ ਆ ਤੇ ਆ ਕਾਰ ਇੱਥੇ ਖੜੀ ਹਾਲੇ।
ਠੀਕ। ਹਾਂਜੀ ਸਰ, ਇਹ ਜੋ ਤੁਹਾਡੀ ਬੈਂਕ ਦਾ ਜਨਰੇਟਰ ਪੱਟਿਆ ਗਿਆ, ਇਹ ਕਿਸ ਤਰ੍ਹਾਂ ਹੋਇਆ ਜੀ?
ਇਹ ਸਵੇਰੇ ਇੱਕ ਟਰੱਕ ਆਇਆ ਸੀ ਉਧਰਲੇ ਪਾਸੇ ਫਿਲੌਰ ਵੱਲੋਂ, ਇਸ ਵਾਲੀ ਰੋਡ ਤੋਂ, ਆਪਣੇ ਫਿਲੌਰ ਤੋਂ ਤਨਵਨ, ਤੇ ਇੱਥੇ ਇੱਕ ਗੱਡੀ ਲੱਗੀ ਸੀ ਨਾਲ, ਜਿਹੜੀ ਇਹ ਖੜੀ ਹੈ ਸ਼ਾਇਦ ਪੁਲਿਸ ਵਾਲੇ ਦੀ, ਮੈਨੂੰ ਪੱਕਾ ਨਹੀਂ ਪਤਾ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਤੇ ਉਹਨੇ ਸਾਈਡ ਮਾਰੀ ਤੇ ਗੱਡੀ ਉਧਰੋਂ ਜਾ ਕੇ ਇੱਧਰ ਲੱਗੀ ਹੈ ਤੇ ਗੱਡੀ ਆ ਫਿਰ ਟੱਕਰ ਨਾਲ ਉਹ ਜਿਹੜਾ ਜਨਰੇਟਰ ਇੱਥੇ ਸੀਗਾ ਸਾਰਾ ਟੁੱਟ ਕੇ ਇੱਧਰ ਆ ਗਿਆ।
ਅੱਛਾ ਜੀ।
ਇਹੀ ਸੀਗਾ, ਨਾਲੇ ਆਪਣੀ ਇਹ ਮਤਲਬ ਮਾੜਾ ਮੋਟਾ ਜਿਹਾ ਨੁਕਸਾਨ ਹੈ ਜਿਹੜਾ, ਬਾਕੀ ਬੰਦੇ ਦਾ ਬਚਾਅ ਹੋ ਗਿਆ, ਮੇਨ ਚੀਜ਼ ਤਾਂ ਇਹੀ ਹੈ।
ਪੁਲਿਸ ਵਾਲੇ ਟਿੱਪਰ ਨੂੰ ਲੈ ਗਏ ਥਾਣੇ ਜੀ?
ਹਾਂ, ਮੈਨੂੰ ਪੱਕਾ ਤਾਂ ਨਹੀਂ ਪਤਾ, ਪਰ ਇੱਥੇ ਸਾਡੇ ਲੋਕੀ ਇਹੀ ਗੱਲ ਕਰਦੇ ਸੀ ਕਿ ਉਹਨੂੰ ਨਾਲ ਲੈ ਕੇ ਗਏ ਨੇ, ਸ਼ਾਇਦ ਫੜਿਆ ਗਿਆ ਉਧਰ ਬਿਲਗਾ ਥਾਣੇ 'ਚ ਲੈ ਕੇ ਗਏ।
ਠੀਕ ਠੀਕ ਹੈ। ਕੋਈ ਗੱਡੀ ਵਿੱਚ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਾ ਨਾ, ਬਿਲਕੁਲ ਨਹੀਂ, ਸੁਣਨ 'ਚ ਨਹੀਂ ਆਇਆ, ਬੰਦੇ ਦਾ ਬਚਾਅ ਹੋ ਗਿਆ। ਹੁਣੇ 5 ਮਿੰਟ ਪਹਿਲਾਂ ਹੀ ਇਹਦੇ 'ਚ ਨਿਕਲ ਕੇ ਗਿਆ ਸੀ ਬੰਦਾ ਇੱਥੇ ਆਪਣਾ ਕੈਮਿਸਟ ਕੋਲੇ, ਤੇ ਬੰਦੇ ਦਾ ਬਚਾਅ ਹੈ।
ਸਰ, ਜੋ ਇੱਕ ਅੱਜ ਮੌਸਮ ਵਿਖੇ ਐਕਸੀਡੈਂਟ ਹੋਇਆ, ਤੁਸੀਂ ਮੌਕੇ 'ਤੇ ਗਏ ਹੋ, ਕੀ ਮਸਲਾ ਹੈ ਸਰ?
ਮੈਂ ਅੱਗੇ ਡਿਊਟੀ ਅਫਸਰ ਲੱਗਾ ਸੀ ਬਲੱਡ ਥਾਣੇ ਅਤੇ ਮੈਨੂੰ ਇੱਕ ਫੋਨ ਆਇਆ ਸੀਗਾ ਮੌਜ ਸਾਹਿਬ ਤੋਂ ਕਿ ਇੱਕ ਟਿੱਪਰ PB 010 HT 4699, ਇਹ 'ਚ ਕੈਸ਼ ਦਾ ਲੋਡ ਸੀ ਅਤੇ ਜਿਹਨੇ ਫਿਲੌਰ ਸਾਈਡ ਤੋਂ ਲਿਆ ਕੇ, ਫਿਲੌਰ ਸਾਈਡ ਤੋਂ ਧਰਮ ਸਾਈਡ ਨੂੰ ਜਾ ਰਿਹਾ ਸੀਗਾ, ਤਾਂ ਉਹਨੇ ਮੌ ਸਾਹਿਬ PNB bank ਦੇ ਬਾਹਰ ਖੜ੍ਹੀ ਇੱਕ ਜੈਨ ਗੱਡੀ, ਉਹ 'ਚ ਲਿਆ ਕੇ ਅਣਗਹਿਲੀ ਨਾਲ ਮਾਰਿਆ, ਜਿਹਨਾਂ ਉਹ ਕਾਰ ਜਿਹੜੀ ਹੈ ਬਿਲਕੁਲ ਚਕਨਾਚੂਰ ਹੋ ਗਈ।
ਇਹਦੇ ਵਿੱਚ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਇਹ 'ਚ ਕੋਈ ਨਹੀਂ ਹੋਇਆ।
ਅਤੇ ਡਰਾਈਵਰ ਅਤੇ ਟਿੱਪਰ?
ਡਰਾਈਵਰ ਦੇ ਟਿੱਪਰ, ਅਸੀਂ ਉਹਨੂੰ ਡਰਾਈਵਰ ਨੂੰ ਕਾਬੂ ਕਰਕੇ ਟਿੱਪਰ ਵੀ ਨਾਲ ਲਿਆ ਕੇ ਥਾਣੇ ਖੜ੍ਹਾ ਕਰਤਾ ਅਤੇ ਅਜੇ ਤੱਕ ਕੋਈ ਲਿਖਤੀ ਦਰਖਾਸਤ ਨਹੀਂ ਆਈ। ਜਦੋਂ ਕੋਈ ਲਿਖਤੀ ਦਰਖਾਸਤ ਆਊਗੀ ਤਾਂ ਅਸੀਂ ਕਾਨੂੰਨੀ ਕਾਰਵਾਈ ਜਿਹੜੀ ਆ ਬਣਦੀ ਕਰਾਂਗੇ।